ਮੈਂ ਦੇਖਿਆ ਸੀ, ਉਹ ਹਰਬੀਰ ਨੇ ਉਹਨੂੰ ਹੈਲੋ ਲਾਈ ਸੀ, ਉਹ ਸਾਰਿਆਂ ਨੂੰ ਹੈਲੋ ਲਾਉਂਦਾ ਹੁੰਦਾ ਆ। ਉਹਨੇ ਫਿਰ ਹੈਲੋ ਕੀਤੀ, ਉਹ ਚੱਕਣ ਲੱਗਾ ਸੀ, ਮੈਂ ਨਾਲੇ ਉਹਨੂੰ ਆਵਾਜ਼ ਮਾਰ ਲਈ। ਫਿਰ ਮੈਂ ਉਹਨੂੰ ਅੰਦਰ ਲੈ ਗਈ ਕਿਉਂਕਿ ਉਹ ਖੇਡਦਾ ਹੁੰਦਾ ਬਾਹਰ। ਮੈਂ ਉਹਨੂੰ ਅੰਦਰ ਲੈ ਗਈ। ਕਹਿੰਦਾ, "ਦੀਦੀ, ਤੂੰ ਮੈਨੂੰ ਅੰਦਰ ਕਿਉਂ ਵਾੜਿਆ?" ਮੈਂ ਕਿਹਾ, "ਭਾਈ ਤੈਨੂੰ ਚੱਕ ਕੇ ਲੈ ਕੇ ਚੱਲਾ।" ਕਹਿੰਦਾ, "ਠੀਕ ਆ ਦੀਦੀ।" ਪਰ ਉਹ ਉਸ ਤੋਂ ਅਗਲੇ ਦਿਨ ਹਰਬੀਰ ਨੂੰ ਚੱਕ ਕੇ ਲੈ ਗਏ। ਹਾਂਜੀ, ਮੈਂ ਉਦੋਂ ਗੁਰਦੁਆਰਾ ਸਾਹਿਬ ਅੰਦਰ ਚਲ ਗਈ ਸੀ। ਉਹ ਮੈਨੂੰ ਪਤਾ ਨਹੀਂ ਲੱਗਿਆ, ਉਹ ਮੇਰੇ ਮਗਰ ਆਇਆ, ਪਤਾ ਨਹੀਂ ਉਹ ਚੱਕ ਕੇ ਲੈ ਗਿਆ ਉਹਨੂੰ, ਪਤਾ ਨਹੀਂ ਲੱਗਿਆ ਸਾਨੂੰ। ਨਹੀਂ, ਮੈਨੂੰ ਨਹੀਂ ਲਾਲਚ ਦਿੰਦਾ ਸੀ, ਬਸ ਮੇਰੇ ਇੱਕ ਦਿਨ ਮੈਨੂੰ ਵੱਲ ਘੂਰ ਕੇ ਦੇਖਣ ਲੱਗ ਪਿਆ ਸੀਗਾ।
ਅੱਛਾ।
ਹਾਂਜੀ।
ਜਦੋਂ
ਪਹਿਲਾਂ ਤਾਂ ਉਹਦਾ ਉਹ ਕੀਤਾ।
ਅੱਛਾ।
ਉਹਦਾ ਰੇਪ ਕਰਕੇ ਮੁੜ ਕੇ ਦੌੜਨ ਲੱਗਾ ਹੋਊਗਾ, ਚੀਕਾਂ ਮਾਰਦਾ ਨਿਆਣਾ, ਚੀਕਾਂ ਮਾਰਦਾ, ਉਹਦੇ ਸਿਰ ਤੇ ਕਹਿੰਦੇ ਮਾਰਿਆ, ਸਿਰ ਖੂਨੋ ਖੂਨ, ਮੂੰਹ ਸਿਰ ਸਾਰਾ ਹੀ ਖੂਨ ਹੋਇਆ ਸੀ।
ਅੱਛਾ।
ਤੇ ਸਿਰ ਤੇ ਮੁੜ ਕੇ ਕਹਿੰਦੇ ਜੀ ਸਾਨੂੰ ਦੱਸਿਆ ਨੀ, ਕਹਿੰਦੇ ਰਾਡ ਉਹਦੀ ਰਾਡ ਲੰਘਾਈ ਉਹਨੇ।
ਅੱਛਾ।
ਹਾਂਜੀ।
ਇੰਨਾ ਬੇਰਹਿਮੀ ਦੇ ਨਾਲ ਜਿਹੜਾ ਉਹ ਕਤਲ ਕਰ ਦਿੱਤਾ।
ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬੀਤੇ ਦਿਨੀਂ HOSHIYARPUR ਦੇ ਵਿੱਚ ਇੱਕ 5 ਸਾਲ ਦੇ ਬੱਚੇ ਨੂੰ ਅਗਵਾ ਕਰਕੇ ਤਿੰਨ ਪ੍ਰਵਾਸੀਆਂ ਵੱਲੋਂ ਉਸ ਦਾ ਰੇਪ ਕੀਤਾ ਗਿਆ ਤੇ ਫਿਰ ਬਹੁਤ ਗੰਦੇ ਤਰੀਕੇ ਨਾਲ ਉਸ ਦੀ ਮੌਤ ਕਰ ਦਿੱਤੀ ਗਈ। ਇਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਬਿਆਨ ਆਏ ਨੇ, ਜੋ ਤੁਸੀਂ ਸੁਣ ਸਕਦੇ ਹੋ।
ਤੁਸੀਂ ਇਹ ਦੋ ਗੱਲਾਂ ਕਰਨੀਆਂ ਮੇਰਾ ਵੀਰ, ਨੰਬਰ ਕਿਸੇ ਨੂੰ ਦਿਓ ਨਾ, ਸਾਨੂੰ ਇਨਫੋਰਮੇਸ਼ਨ ਇੱਕ ਇਹ ਦੇਣੀ ਹੈ ਵੀ ਉਹ ਜਿੱਦੇ ਉਹਨੂੰ ਜੇਲ੍ਹ ਭੇਜਦੇ ਆ ਵੀ।
ਅੱਛਾ ਜੀ।
ਹਾਂ, ਦੇਖੋ, ਜਿਹਦਾ ਕਾਨੂੰਨ ਤੇ ਯਕੀਨ ਹੈਗਾ, ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ, ਠੀਕ ਹੈ। ਜੇ ਤੁਸੀਂ ਕਾਨੂੰਨ ਨਾਲ ਚੱਲਣਾ, ਕਾਨੂੰਨ ਨਾਲ। ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰਿਆ ਉਵੇਂ ਉਹ ਮਰੇ, ਫੇਰ ਆਪਾਂ ਨੂੰ ਸੁਨੇਹਾ ਲਾ
ਇਹੀ ਚਾਹੁੰਦੇ ਆ ਵੀ ਜਿੱਦਾਂ ਮੇਰਾ ਮੁੰਡਾ ਹੈ ਨਾ, ਜਿੱਦਾਂ ਉਹਨੇ ਜਿਹੜਾ ਕੰਮ ਕਰਕੇ ਮਾਰਿਆ ਹੈ, ਮੈਂ ਕਹਿੰਦਾ ਉਹ ਵੀ ਉਦਾਂ ਹੀ ਮਰੇ।
ਐਂ ਤਾਂ ਪਤਾ ਕੀ ਆ ਬਾਈ। ਪੁੱਤ ਕਿਵੇਂ, ਠੀਕ ਆ? ਹੱਸੀ ਗਾ ਪੁੱਤ।
ਜਿੱਦਾਂ ਭਰਾ ਨੇ ਕੀਤੀ ਹੈ।
ਮੈਂ ਤਾਂ ਬਸ ਇਹੀ ਚਾਹੁੰਦੀ, ਪਹਿਲਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ, ਮੇਰੇ ਭਰਾ ਦਾ ਕੀ ਕਸੂਰ ਸੀ ਜਿਹੜਾ ਤੂੰ ਉਹਨੂੰ ਮਾਰਿਆ? ਤੇ ਜੋ ਮਰਜ਼ੀ ਕਰਨ, ਪਰ ਬਸ ਇਹੀ ਕਹਿੰਦੀ ਉਹਨੂੰ ਫਾਂਸੀ ਦੇਈ ਜਾਵੇ।
ਕੋਈ ਨਾ, ਕੋਈ ਨਾ ਪੁੱਤ, ਫਾਂਸੀਆਂ ਫੂੰਸੀਆਂ ਵਾਲਾ ਕੰਮ ਆਪਾਂ ਤਕੜੇ ਰਹੋ, ਕੋਈ ਨਾ ਆਪਾਂ ਕਰਾਂਗੇ। ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ ਤੇ ਪੁਲਿਸ ਤੇ।
ਖੈਰ, ਮੈਂ ਉਮੀਦ ਕਰਦਾ ਕਿ ਹੁਣ ਉਸ ਬੱਚੇ ਨੂੰ ਤੇ ਉਸ ਦੇ ਮਾਂ-ਪਿਓ ਨੂੰ ਇਨਸਾਫ ਜ਼ਰੂਰ ਮਿਲੂਗਾ, ਕਿਉਂਕਿ ਹੁਣ ਮੇਰੇ ਹਿਸਾਬ ਨਾਲ ਕੇਸ ਸਹੀ ਹੱਥਾਂ ਵਿੱਚ ਚਲਿਆ ਗਿਆ। ਇਸ ਦੇ ਨਾਲ ਹੀ ਵੀਡੀਓ ਖਤਮ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।